ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ, ਇੱਕ ਆ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਦੋ ਗਾਵਾਂ ਜਿਹੜੀਆਂ ਤੁਹਾਨੂੰ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਉਣੀਆਂ ਵਾ।
ਹੈਲੋ ਬਣਾਓ।
ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ। ਅੱਜ ਤੇ ਆਪਣੀ ਜਿਹੜੀਆਂ ਮੱਝਾਂ ਲੈਣਤੀਆਂ ਜੀ।
ਹਾਂਜੀ, ਮੱਝਾਂ ਆਪਣੇ ਜਿਹੜੀਆਂ ਨੇ ਆਉਂਦੀਆਂ ਵੇਖ ਲਓ।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਫਿਰ ਇਹ ਤੋਂ ਹੀ ਆਪਾਂ ਕਰਨੀ ਆ।
ਹਾਂਜੀ, ਇਹ ਵੀ ਜੀ ਪਰਸੋਂ ਦੀ ਆਈ ਕੋਈ ਝੋਟੀ।
ਠੀਕ ਆ।
ਹਾਂ, ਇੱਕ ਉਹ ਦੁੱਧ ਤੇ ਮਨ ਲੀਟਰ ਆਊਗਾ, ਅੱਠਾਂ ਦੇ ਲੱਗ ਜਗੇਗਾ ਸੀ, ਪਰ ਇਹਦਾ ਪਤਾ ਨਹੀਂ ਬੱਚਾ ਲਾ ਲਿਆ, ਪਤਾ ਨਹੀਂ ਕੀ ਆ, ਇਹ ਦਿਲ ਦਿਲ ਹੀ ਲਾਇਆ, ਪਤਾ ਨਹੀਂ ਉਹਦੇ ਕੱਟਾ ਮਰ ਗਿਆ ਤਾਂ ਹੁਣ ਇਹਦੀ ਕੱਟੀਆਂ ਦੋ ਵਜੇ ਜਵਾਕ ਹੈਗੇ ਇਹਨਾਂ ਕੋਲ, ਹੋ ਗਏ ਤਿੰਨ ਢਾਈ ਤਿੰਨ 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 ਮਹੀਨਿਆਂ ਦੇ, ਤੇ ਪਤਾ ਨਹੀਂ ਉਹ ਲਾ ਲਏ ਆ ਤੇ ਪਤਾ ਨਹੀਂ ਕੀ ਹਿਸਾਬ ਲਿਆ, ਡਿੰਗੀ ਜਾਂਦੀ ਜੀਨ ਲਾਇਆ ਨੇ ਸਾਡੇ ਕੋਲ।
ਕਿੰਨਾ ਇਹਦੇ ਕੋਲ ਦੁੱਧ? ਅੱਛਾ। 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 ਠੀਕ ਆ।
ਹਾਂ, ਹੁਣ ਦੁੱਧ ਸੱਤਾਂ ਦੇ ਅੰਦਰ ਹੀ ਹੋਊਗਾ, ਹੁਣ ਤੇ ਸੱਤਾਂ ਤੋਂ ਘੱਟ ਹੀ ਹੋਊਗਾ।
ਤੇ ਹੁਣ ਦੁੱਧ ਕਿੰਨਾ ਜੇ? ਅੱਛਾ। ਬਾਕੀ ਇਹ ਆ ਕਿ ਝੋਟੀ ਸੋਹਣੀ ਆ ਉਸ ਤਰ੍ਹਾਂ,
ਇਹਦੀ ਚਵਾਈ ਹੋਣ ਵਾਲੀ ਹੈ ਬਾਬੇ।
ਇਹਦੀ ਚਵਾਈ ਹੋਣ ਵਾਲੀ ਆ।
ਹਾਂ, ਸਾਰੀ ਘਰ ਦੇ ਨੇ ਧਾਰ ਮਰਾ ਦੇਣੀ ਆ। ਵੱਡੀ ਝੋਟੀ ਭਾਜੀ ਵੇਖੋ ਸਹੀ।
ਬਾਕੀ ਚੰਗੇ ਕੱਦ ਕਾਠ ਦੀ ਝੋਟੀ ਆ।
ਆਹੋ, ਇਹਨੂੰ ਨੀ ਕੋਈ ਜਿੱਧਰ ਮਰਜ਼ੀ ਬਹਿ ਜਾਓ ਥੱਲੇ ਆਓ, ਇੱਧਰ ਦੇਖੋ, ਇਹ ਦੇਖੋ, ਬਹਿ ਕੇ ਮਰਜ਼ੀ ਬਹਿ ਜਾਓ, ਖੀਰ ਬੜੀ ਆ, ਇਹ ਨੀ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਆ।
ਹਾਂ, ਦੇਖ ਸਕਦੇ, ਬਿਲਕੁਲ ਛੋਟਾ ਸਿੰਗ ਆ, ਜਿੱਧਰ ਮਰਜ਼ੀ ਬਹਿ ਜਾ ਭਾਵੇਂ।
ਲਓ ਤਾਂ ਠੰਡੀ ਧੀਰੀ ਦਾ ਦੇਖੋ, ਇੱਦਾਂ ਬਹਿ ਜਾਓ ਭਾਈ ਥੱਲੇ ਆਓ, ਡਰਦੀ ਥੋੜ੍ਹੀ ਤੁਹਾਡੇ ਕੋਲ।
ਠੀਕ ਆ। ਹਾਂ, ਦੇਖ ਸਕਦੇ। ਠੀਕ ਆ, ਚਲੋ ਲੈ ਜਾਓ। ਹੁਣ ਸੱਤ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਘਰ ਵੀ ਸਾਰਾ ਭਾਈ ਥੋੜਾ ਜਿਹਾ ਨਾ ਜਾਏ ਦਿਲ ਨਹੀਂ ਸਾਡੇ ਕੋਲ ਲਾਉਂਦੀ ਤੇ ਟੀਕੇ ਨਾਲ ਮਿਲਦੀ ਜੇ।
ਠੀਕ ਆ। ਅੱਛਾ, ਅਜੇ ਟੀਕੇ ਤੇ ਮਿਲਣ ਦੀ ਆ।
ਆਹ ਐਵੇਂ ਕਹੀਏ ਮਾੜੇ ਆਪਾਂ ਧਾਰਾ ਮਰਾ ਦਈਏ ਟੀਕਾ ਲਾ ਕੇ ਥੋੜਾ ਇੱਕੋ ਮਿਲਦੀ ਡਰ ਟੀਕੇ ਦਾ।
ਠੀਕ ਆ, ਚਲੋ ਦਿਖਾ ਦਿਓ ਫਿਰ। ਆ ਇਸ ਤਰ੍ਹਾਂ ਟੀਕਾ ਲਾ ਦੇਣਾ ਵਾ।
ਹਾਂ, ਕੱਲ ਮੇਰਾ ਵੀਰ ਕੋਲ ਲਾਮਾ ਆਂਦਾ ਰਿਹਾ, ਟੀਕਾ ਆਪਾਂ ਲਾਉਣ ਡੇ ਜੇ।
ਠੀਕ ਆ।
ਠੀਕ ਹੈ ਨਾ ਗੱਲ?
ਤੇ ਉਸ ਤਰ੍ਹਾਂ ਵੀਰ ਜੀ ਚੋਣ ਲੱਗਿਆ ਨੀ ਖਰਾਬ ਕਰਦੀ?
ਆ ਵੇਖ ਲਓ ਭਾਈ, ਤੁਹਾਡੇ ਸਾਹਮਣੇ ਟੀਕਾ ਵੀ ਲਾਇਆ ਵਾ।
ਹਾਂਜੀ।
ਲੈ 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 ਆ ਲਓ, ਆ ਲਓ, ਇਹ ਨੀ ਕੋਈ ਗਾੜੀ ਖਲੋਣਾ ਪੈਣਾ ਤੇ ਨਾ।
ਠੀਕ ਆ। ਗਾੜੀ ਆ ਦੇਖ ਸਕਦੇ, ਪਹਾੜੇ ਤੋਂ ਵੀ ਪਿੱਛੇ ਹੋ ਕੇ ਖਲੋ ਗਈ ਆ। ਤੇ ਇਸ ਤਰ੍ਹਾਂ ਹੀ ਜਿਹੜਾ ਵਾ ਥੋੜਾ ਜਿਹਾ ਗਾਂਹ ਹੋਈ ਜਿਹੜਾ ਥਾਨ ਕਰਕੇ ਪਹਾੜਾ ਜਿਹੜਾ ਪਾਇਆ ਵਾ ਗਾੜੀ ਆ ਦੇਖ ਸਕਦੇ। ਬਾਕੀ ਅਗਲੇ ਥਣਾਂ ਦਾ ਚਵਾ।
ਉਤਰਾ ਇਹ ਆ ਕਿ ਚੰਗੇ ਕੱਦ ਕਾਠ ਦੀ ਆ, ਭਾਰੀ ਮੱਝ ਆ ਜਿਹੜੀ।
ਭਾਈ ਦੋ ਨੰਬਰ 'ਚ ਕੱਲ ਪੰਤਾਲੀ ਛਿਆਲੀ ਹਜ਼ਾਰ ਰੁਪਏ ਗੱਲ ਕਰਦੇ ਆਪਾਂ ਲਾਉਂਦੇ ਸੀ, ਇਹਦੇ ਬੰਦੇ ਕੱਟੀਆਂ ਵਿੱਚ ਕੱਟੇ ਦਿੱਤੇ ਸੀ ਮੈਂ ਕਿਸੇ ਨੂੰ, ਤੇ ਦੋ ਨੰਬਰ 'ਚ ਮੈਨੂੰ ਇਹਦੇ ਨਾਂ ਭਰਾ, ਮੈਂ ਕਿਹਾ ਦੋ ਨੰਬਰ 'ਚ ਫਿਰਦੇ ਵਾਲੀ ਝੋਟੀ ਏ।
ਹਾਂਜੀ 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 ਹਾਂਜੀ। ਬਾਕੀ ਜੇ ਇਹੋ ਜਿਹੀਆਂ ਝੋਟੀਆਂ ਦੋ ਨੰਬਰ 'ਚ ਦੇਈ ਗਏ, ਫਿਰ ਗਾਂ ਚੰਗੀਆਂ ਕਿੱਥੋਂ ਤਿਆਰ ਹੋਣੀਆਂ।
ਆਹ ਵੇਲੋ ਗਾੜੇ ਦੀ
ਇੰਨੀ ਕੁ ਗਾੜ ਜਿਹੜੀ ਨਿਕਲੀ ਇਹਦੀ।
ਕਿਲੋ ਤੋਂ ਵੱਧ ਹੀ ਭਾਈ ਗਾੜ ਜੇ।
ਠੀਕ ਆ। ਬਾਕੀ
ਇਹ ਨੀ ਭਾਈ ਟੀਕਾ ਲਾਇਆ ਭੁੜਕੂਗੀ, ਲੱਤ ਮਾਰੂਗੀ ਨਾ, ਜਿੰਨਾ ਮਰਜ਼ੀ ਚਵਾਈ ਕਰੋ ਦੀ।
ਬਾਕੀ ਇਹ ਵੀ ਚੀਜ਼ ਦਾ ਬੜਾ ਵਾਧਾ ਵਾ ਤੇ ਚਵਾ ਵੀ ਬਿਲਕੁਲ ਸਾਫ਼ ਹੈ।
ਭਾਈ ਕਈ ਟੀਕਾ ਲਾ ਭੁੜਕਦੀਆਂ, ਉਹਨਾਂ ਨੂੰ ਟੀਕੇ ਟੂਕੇ ਦਾ
ਹਾਂਜੀ ਹਾਂਜੀ। ਪਹਾੜਾ ਗਾੜੀ ਪਾ ਲਓ ਤੇ ਬਸ ਇਸ ਤਰ੍ਹਾਂ ਚਵਾਈ ਕਰ ਲਓ।
ਤੇ ਮਿਲਦੀ ਉਹਨਾਂ ਦੇ ਪਹਾੜੇ ਦੀ ਮਿਲਦੀ ਆ।
ਅੱਛਾ,
ਉਹਨਾਂ ਪਤਾ ਹੁਣ ਸਾਡੇ ਕੋਲ ਆਣ ਕੇ ਟੀਕਾ ਲਵਾਇਆ ਜੇ।
ਠੀਕ ਹੈ। ਬਾਕੀ ਇਹ ਆ ਕਿ ਜਿੱਥੇ ਜਾਓਗੇ ਦੋ ਚੋਂ ਦਿਨਾਂ ਸੈੱਟ ਹੋ ਜਾਊਗੀ।
ਪਰ ਇਹ ਵੀ ਭਾਈ ਟੀਕੇ ਵਾਲਾ ਹਿਸਾਬ, ਪਹਾੜੇ ਵਾਲਾ ਹਿਸਾਬ ਵੀ, ਟੀਕੇ ਨਾਲ ਲੱਤ ਨਹੀਂ ਮਾਰਦੀ।
ਠੀਕ ਆ।
ਇਹ ਨੀ ਕੋਈ ਗਾੜੀ ਖਲੋਣਾ ਵੇਖ ਲਓ, ਕੋਈ ਗੱਲਬਾਤ ਨਹੀਂ ਕੋਈ ਹੈਗੀ।
ਹਾਂਜੀ ਹਾਂਜੀ।
ਅਗਲੇ ਸੂਏ ਭਾਈ ਝੋਟੀ ਦੋ ਲੱਖ ਦੀ ਇਹਦੇ।
ਠੀਕ ਆ।
ਹਾਂ ਹਲੋ ਵੀਰ ਜੀ।
ਠੀਕ ਹੈ ਜੀ।
ਅਸੀਂ ਦੁੱਧ ਛੇ ਕਿਲੋ ਭਾਈ ਲੀਟਰ ਵਾਲਾ ਕਰਕੇ ਦਈਏ, ਆਪਾਂ ਸੱਤ ਹੀ ਛੱਡੀਏ।
ਬਾਕੀ ਆਹ ਤੇ ਆਪਾਂ ਇੱਕ ਸਾਥ ਚਵਾਈ ਦਿਖਾਇਆ ਵਾ, ਉਸ ਤਰ੍ਹਾਂ ਕਿ ਜਿਹੜਾ ਵਾ ਇਸ ਤਰ੍ਹਾਂ ਇਹਦੀ ਚਵਾਈ ਕਰੀਦੀ ਆ।
ਹਾਂ ਰੱਦ ਦੇ ਬਸ ਕਹੀਂ ਥੋੜੀ ਅਸੀਂ ਦੁੱਧ ਨਾਲ ਆਪਾਂ ਛੇ ਕਿਲੋ ਦੀ ਗਰੰਟੀ ਦਈਏ।
ਠੀਕ ਆ।
ਬਾਅਦ ਨਾਲ ਆਪਾਂ ਕਹਿੰਦੇ ਕਿ ਉਹ ਕਿਸੇ ਦੇ ਘਰ ਜਾ ਕੇ ਫੇਰ ਉੱਪਰ ਹਾਂ ਕਰ ਸਕਦੀ, ਦੁੱਧ ਕੋ ਅੱਠਾਂ ਤੋਂ ਬਾਹਰ ਹੀ, ਪਰ ਘੜੀ ਸਾਡੇ ਕੋਲ ਇਹ ਤਾਪੇ ਲਾ ਕੇ ਖਾਦਾ ਨਹੀਂ ਕੱਖ ਨਹੀਂ ਕਰੀਏ।
ਠੀਕ ਆ। ਠੀਕ ਹੈ। ਤੇ ਇਹਦਾ ਮੁੱਲ
ਇਹ ਭਾਈ ਦੇ ਦਾਂਗੇ ਛਪੰਜਾ ਹਜ਼ਾਰ ਦੀ। ਹਾਂ ਨਹੀਂ ਹਾਂ ਚਲੋ ਮੌਕੇ ਤੇ ਪੰਜ ਸੌ ਛੋੜ ਹੀ ਕਰ ਦਾਂਗੇ, ਹੋਰ ਕੀ ਆ, ਸਾਢੇ ਪਚਵੰਜਾ ਦੇ ਦਾਂਗੇ।
ਛਪੰਜਾ ਹਜ਼ਾਰ ਦੀ ਕਰ ਦੋਗੇ ਹੋਰ ਮਾਨਤਾਨ? ਠੀਕ ਹੈ। ਆਹ ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ ਸੱਤਾਂ ਮਹੀਨੇ ਭਾਈ ਚੈੱਕ ਪਾਸ ਆਪਣੀ ਕਰਾ ਖੜੇ, ਦੁੱਧ ਨਹੀਂ ਦਿੰਦੀ।
ਅੱਛਾ, ਦੁੱਧ ਨਹੀਂ ਦਿੰਦੀ ਇਹ।
ਹਾਂ ਉਧਰ ਦੀ ਝੋਟੀ ਭਾਈ ਆਮ ਦੇਸੀ ਝੋਟੀ ਨਾ ਕੋਈ ਆਵੇ ਨਹੀਂ।
ਠੀਕ ਹੈ। ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਐਵੇਂ ਘਰ ਵਾਲੇ ਕਈ ਬੰਦੇ ਕਹਿੰਦੇ ਆਪਾਂ ਪੰਦਰਾਂ ਕਿਲੋ ਚੋਦਾ, ਬਾਰਾਂ ਤੇਰਾਂ ਕਿਲੋ ਆਰਾਮ ਨਾਲ ਤੇਰਾਂ ਕਿਲੋ ਭਰਿਆ ਦੁੱਧ।
ਠੀਕ ਹੈ।
ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਵੀ ਸੋਹਣੀ ਝੋਟੀ ਆ, ਚੰਗੇ ਪਿੱਠ ਪੁੜੇ ਵਾਲੀ ਆ ਤੇ ਸੱਤਾਂ ਮਹੀਨੇ ਦੀ ਗੱਭਣ ਆ ਤੇ ਦੁੱਧ ਨਹੀਂ ਦਿੰਦੀ ਹੈ।
ਹਾਂਜੀ ਵੀਰ ਜੀ, ਵਧੀਆ ਵਧੀਆ ਬਾਰੀ ਰੱਖ।
ਲੈ ਜਾਓ ਜੀ।
ਮੈਂ ਤੁਹਾਨੂੰ ਦੋ ਮਿੰਟ ਵੀਡੀਓ ਬਣਾਉਂਦੇ ਕਰਦਾ, ਹੁਣੇ ਹੁਣੇ ਕਰਦਾ।
ਹਾਂ
ਆਹ ਦੇਖ ਸਕਦੇ ਥੱਲੇ। ਤੇ ਥਣ ਥਣ ਵੀਰ ਜੀ ਓਕੇ ਸਾਰੇ ਤੇ?
ਭਾਜੀ, ਐ ਓਕੇ, ਜਿੱਦਾਂ ਮਰਜ਼ੀ ਬੂੰਦਾਂ ਹੀ ਆਉਂਦੀਆਂ, ਸ਼ਹਿਰ ਹੀ ਹੋਣਾ ਮਾੜਾ ਮੋਟਾ ਏਦਾਂ ਬੜਾ।
ਠੀਕ ਹੈ, ਇਹ ਕਿ ਥਣ ਪਾਸ ਕਰਾ ਦੂਗੀ।
ਬਾਕੀ ਇਹ ਚਾਰੂ ਵੇਖੋ ਪੂਰੀ ਧੜੀ ਖਾਈ ਜਾਂਦੀ ਆ ਪੂਰੀ।
ਆਹ ਦੇਖ ਸਕਦੇ ਪਿੱਠ ਪੁੜੇ ਤੋਂ ਦੋਵੇਂ ਚੰਗੀਆਂ।
ਇਹ ਨਹੀਂ ਆਮ ਭਾਜੀ ਮਹੀਂ ਆ, ਬਾਰਾਂ ਤੇਰਾਂ ਕਿਲੋ ਦੁੱਧ ਐ ਲੀਟਰ ਮਾਰ ਕੱਢਣ ਵਾਲੀ, ਇਹ ਪੰਦਰਾਂ ਸੋਲਾਂ ਕਿਲੋ ਨਹੀਂ ਕਹਿੰਦੇ।
ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਆ।
ਹਾਂ, ਦੇਖੋ ਢਿੱਲ ਢੁੱਲ ਕਿੰਨੀ ਮਗਰ ਹੈ, ਸਾਰਿਆਂ ਨੇ ਬਹਾਨਾ ਬਹੂਨਾ ਭਰਨਾ ਹੀ ਹੈ ਗੱਲ ਨੂੰ। ਮਤਲਬ ਹੈ ਵੀ ਇਹ ਵੀ ਉਹਨੇ ਦਵਾਂਗੇ ਛਪੰਜਾ ਦੀ, ਭਾਵੇਂ ਉਹ ਲੈ ਜਾਏ ਭਾਵੇਂ ਇਹ ਲੈ ਜਾਏ ਕੋਈ।
ਤੇ ਇਹਦਾ ਮੁੱਲ? ਇਹ ਵੀ ਛਪੰਜਾ ਦੀ। ਠੀਕ ਹੈ ਜੀ।
ਹਾਂਜੀ, ਹਾਂ, ਗਾਂ ਦਾ ਦੁੱਧ ਹੋਊਗਾ ਸੱਤ ਕਿਲੋ।
ਤੇ ਆ ਗਾਂ ਕੋਲ ਕਿੰਨਾ ਹੈ ਦੁੱਧ? ਅੱਛਾ, ਤੇ ਤੋਰ ਦੋ ਫਿਰ ਇਹਨਾਂ ਨੂੰ, ਬੱਚੇ ਤੋਂ ਬਿਨਾਂ ਹੀ ਆ ਵੀ।
ਹਾਂਜੀ, ਇਹ ਵੀ ਦੇਖੋ ਠੰਡੀ ਬਰਫੀ ਬਰਫੀ ਦੇ ਹਿਸਾਬ ਨਾਲ ਦੇ।
ਠੀਕ ਹੈ,
ਆਹ ਵੇਖੋ, ਕੋਈ ਲੱਤ ਲੁੱਤ ਮਾਰਨ ਵਾਲੀ ਨਹੀਂ ਹੈਗੀ ਵੀ।
ਤੋਰੀਏ ਫਿਰ।
ਹੂੰ
ਬਾਕੀ ਇਹ ਕਿ ਰੰਗ ਰੂਪ ਦੀ ਇਹ ਵੀ ਸੋਹਣੀ ਹੈਗੀ, ਜਰਸੀ ਕ੍ਰੋਸ 'ਚ ਆ। ਤੇ ਗਰਮੀਆਂ 'ਚ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ, ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਸੂਆ ਪਹਿਲਾ ਹੀ ਸੂਆ ਜੀ।
ਠੀਕ ਹੈ,
ਹਾਂ, ਵੇਖੋ ਮੂੰਹ ਮਾਰੋ
ਲੈ ਜਾਓ ਜੀ।
ਉੱਥੇ ਕਾ ਕਾ ਯਾਰ ਕੋਈ ਆਹ ਮਾਰੀ ਕਰਨੀ ਪਈ।
ਤੇ ਇਹਦਾ ਮੁੱਲ?
ਇਹਦਾ ਵਿੱਚ ਜੀ ਸਾਢੇ ਸੋਲਾਂ ਹਜ਼ਾਰ ਪੰਜ ਸੌ ਛੋਟ, ਪੂਰੇ ਸੋਲਾਂ ਦੀ ਇਹ ਵੀ।
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋਲ ਦੁੱਧ ਪੰਜ ਕਿਲੋ ਜੇ, ਇਹਦੇ ਅਗਲੇ ਸਾਲ ਧਾਰਾ ਘੱਟ ਜੇ।
ਪੰਜ ਕਿੱਲੋ ਦੁੱਧ ਆ।
ਇਹ ਵੀ ਚੋਣ ਚੋਣ ਚਵਾ ਇਹਦਾ ਵੀ ਓਕੇ।
ਠੀਕ ਹੈ, ਠੀਕ ਆ, ਤੋਰ ਦੋ ਫਿਰ ਇਹਨਾਂ ਨੂੰ।
ਹਾਂ ਹਾਂ,
ਇੱਕ ਸੰਝ ਧਾਰਾਂ ਜਿਹੜੀਆਂ ਦੀਆਂ ਘੱਟ ਆ।
ਅਗਲੇ ਚ ਦੁੱਧ ਭਾਈ ਪਰ ਬੜਾ ਸੋਹਣਾ ਇਹਦਾ, ਮੱਝਾਂ ਵਰਗਾ ਦੁੱਧ ਇਹਦਾ।
ਠੀਕ ਆ। ਤੇ ਇਹਦਾ ਮੁੱਲ?
ਇਹ ਦੇ ਦਾਂਗੇ ਪਝੱਤਰ ਸੌ ਦੀ, ਪੰਜ ਸੌ ਛੋਟ, ਸੱਤ ਹਜ਼ਾਰ ਦੀ ਵੀ।
ਪਝੱਤਰ ਸੌ ਦੀ। ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਬਾਕੀ ਆਪਣਾ ਮੇਰਾ ਵੀਰ ਚੋ ਚਵਾ ਖੜੇ ਆ।
ਤੇ ਜੀ ਹੋਰ ਕੁਛ ਕਹਿਣਾ ਫਿਰ?
ਹੁਣ ਆਪਾਂ ਦੁੱਧ ਛੇ ਕਿਲੋ ਕਰਕੇ ਦਿੰਨੇ ਆ। ਕੱਲ ਨੂੰ ਮੇਰਾ ਵੀਰ ਲਾਮਾ ਨਹੀਂ ਦੇਣਾ ਕਿਸੇ ਨੇ, ਮਰਜ਼ੀ ਕੋ ਖੜੇ, ਮਰਜ਼ੀ ਬੇਸ਼ੱਕ ਕੋਈ ਨਾ ਖੜੇ।
ਹਾਂਜੀ ਹਾਂਜੀ, ਠੀਕ ਆ।
ਉਹ ਬੱਦੋ ਦੁੱਧੋ ਲਈ ਭਾਈ ਕੋਈ ਕੰਮ ਨਹੀਂ ਗਾ, ਅਸੀਂ ਤੇ ਪੈਸੇ ਆਪਣੇ ਬੋਝੋਂ ਕੱਢ ਕੇ ਦੇ ਆਏ ਆ, ਤੇ ਅਗਲਾ ਆਪਣੇ ਬੋਝੋਂ ਕੱਢੇ, ਸਾਡੀ ਕੋਈ ਨਾ ਧੱਕੇ ਨਾਲ ਛੱਡਣੀ ਨਹੀਂ ਕਿਸੇ ਨੂੰ।
ਹਾਂਜੀ ਹਾਂਜੀ, ਇਹ ਆ ਕਿ ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ।
ਬਸ ਹੁਣ ਆਹ ਸੱਤਾਂ ਮਹੀਨੇ ਗੱਭਣੇ ਭਾਈ, ਜਿੱਦਣ ਮਹੀਂ ਤਿਆਰ ਹੋ ਗਈ ਨਾ, ਨੱਬੇ ਪਚਾਨਵੇਂ ਹਜ਼ਾਰ ਦੀ ਝੋਟੀ ਬਣਨੀ ਹੈ, ਸਾਹਮਣੇ ਬਣੀ ਇਹ ਦੋ ਢਾਈ ਮਹੀਨੇ ਤਿੰਨ ਸਾਲ।
ਹਾਂਜੀ, ਠੀਕ ਆ।
ਇਹ ਵੀ ਮੈਂ ਗੱਲ ਕਹਿਣਾ ਵਾ, ਦਸ ਦਿਨ ਸੱਤਾਂ ਤੋਂ ਘੱਟ ਵੱਧ ਵੀ ਹੋ ਸਕਦੇ, ਜਿਹਦਾ ਸਤਵਾਂ ਮੰਨ ਲਓ ਜਾਂ ਮੁੱਕਣ ਵਾਲਾ ਹੋਊਗਾ ਜਾਂ ਸਤਵਾਂ ਇਹਨੂੰ ਜਾਣ ਡਿਆ ਹੋਊਗਾ।
ਹਾਂਜੀ ਹਾਂਜੀ, ਉੱਪਰ ਥੱਲੇ ਹੋ ਸਕਦੇ ਥੋੜ੍ਹੇ ਬਹੁਤੇ।
ਹਾਂ, ਮੁੜ ਕੇ ਮੇਰਾ ਵੀਰ ਕੋਈ ਦਸ ਦਿਨ ਵੱਧ ਘੱਟ ਲੈ ਜਾਏਗਾ, ਲੈ ਲੈ ਯਾਰ ਤੂੰ ਸੱਤਾਂ ਦੀਆਂ ਨਾ ਘੱਟ ਨਿਕਲੀ ਆ, ਦੋ ਚੌਂ ਦਸਾਂ ਦਾ ਫਰਕ ਫਰਕ ਹੋ ਸਕਦਾ ਭਾਈ ਕਿਤੇ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੇ ਆਪ ਵੇਚ ਚਾਖ ਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।